ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਜੀ, ਮਿਲਕ ਫੈਡ ਨੂੰ ਮਜ਼ਬੂਤ ਕਰਨ ਲਈ ਤੁਸੀਂ ਸੀਐਮ ਸਾਹਿਬ ਨੂੰ ਮਿਲ ਕੇ ਤੁਸੀਂ ਇਹਨਾਂ ਦੇ, ਕਿਉਂਕਿ ਸੀਐਮ ਸਾਹਿਬ ਕੋਲੇ ਮਹਿਕਮਾ ਵਾ ਤੇ ਇਹ ਮਹਿਕਮੇ ਦੇ ਵਿੱਚ ਹਜੇ ਕੋਈ ਕੋਈ ਅੱਗੇ ਨਹੀਂ ਵਧਿਆ ਜਾ ਸਕ ਰਿਹਾ, ਇਹ 'ਚ ਰਾਜਨੀਤਿਕ ਬੰਦੇ ਬੜੇ ਹੋਏ ਆ। ਮੈਂ ਜ਼ਰੂਰ ਇਹ ਬੇਨਤੀ, ਫਿਰ ਮੇਰੀ ਗੱਲ ਦਾ ਗੁੱਸਾ ਕਰ ਜਾਂਦੇ ਆ ਜੀ, ਇਹ ਜਿੰਨੇ ਬਣੇ ਆ ਵਿੱਚ ਰਾਜਨੀਤਿਕ ਬੰਦੇ ਬਣ ਗਏ, ਉਹਨਾਂ ਨੂੰ ਕੋਈ ਸਾਡੇ ਨਾਲ ਦੁੱਖ ਨਹੀਂ ਹੈ, ਉਹਨਾਂ ਨੂੰ ਕੋਈ ਪਤਾ ਨਹੀਂ ਗਾ, ਉਹਨਾਂ ਕੋਲ ਕਈਆਂ ਕੋਲ ਤਾਂ ਦੁੱਧ ਵੀ ਕੋਈ ਇੱਕ ਗਾਂ ਵੀ ਹੈ ਨਹੀਂ ਜਿਹੜੇ ਸਾਡੇ ਨੁਮਾਇੰਦੇ ਬਣਦੇ ਆ। ਤੇ ਸਾਡੇ ਨੁਮਾਇੰਦੇ ਆ ਜਿਹੜੇ ਜੀ, ਇਹਦੇ ਵਿੱਚੋਂ ਇਹਦੇ ਚੋਂ ਰਾਜਨੀਤੀ ਨੂੰ ਕੱਢਿਆ ਜਾਵੇ, ਇਹ 'ਚ ਪਿਓਰ ਸਾਡੇ ਦੁੱਧ ਉਤਪਾਦਕ ਹੋਣਗੇ ਤਾਂ ਇਹਦਾ ਮਿਲਕ ਫੈਡ ਕਾਮਯਾਬ ਹੋਊਗਾ, ਜਿਹੜੇ ਚੋਰ ਆ ਉਹਨਾਂ ਨੂੰ ਕੱਢਿਆ ਜਾ ਸਕੂਗਾ। ਤੇ ਮਿਲਕ ਫੈਡ ਦੀ ਬਾਂਹ ਫੜ ਕੇ ਇਹਨੂੰ ਫੰਡ ਦਿਓ। ਮਿਲਕ ਫੈਡ ਦੇ ਵਿੱਚ ਵਧੀਆ ਕੋਈ ਜਦੋਂ ਵੀ ਕੋਈ ਜਿਹੜੀ ਭਰਤੀ ਕੀਤੀ ਜਾਵੇ ਤਾਂ ਕਿ ਉਹਦੇ ਵਿੱਚ ਜਾ ਕੇ ਜਿਹੜੀ ਸੇਲ ਆ ਮਿਲਕ ਫੈਡ ਦੇ ਪ੍ਰੋਡਕਟਾਂ ਦੀ ਵਧਾਈ ਜਾ ਸਕੇ। ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ, ਫਿਰ ਦੁਬਾਰੇ ਉਹਨਾਂ ਨੂੰ ਜਾ ਕੇ ਘਰੇ ਮਿਲਾਂਗੇ ਜੀ, ਮਿਲਕ ਫੈਡ ਨੂੰ ਮਜ਼ਬੂਤ ਕਰ ਦਿਓ। ਪੰਜਾਬ ਦੇ ਫਾਰਮਰ ਬੜੇ ਵਾਹਿਗੁਰੂ ਨੇ ਉਹਨਾਂ ਨੂੰ ਤਾਕਤ ਦਿੱਤੀ ਆ। ਜੇ ਅੱਜ ਉਹ ਬਿਆਸੀ ਲੀਟਰ ਤੱਕ ਜਾ ਸਕਦੇ ਆ, ਜੇ ਇਕੱਲੇ ਬਿਆਸੀ ਲੀਟਰ ਤੱਕ ਨਹੀਂ ਗਏ ਮੰਤਰੀ ਸਾਹਿਬ, ਅੱਜ ਵੀ ਜਿਹੜੀ ਯੂਰਪ ਦੀ ਜਿੰਨੀ ਐਵਰੇਜ ਆ ਪੰਜਾਬ ਦੇ ਹਰੇਕ ਫਾਰਮ ਦੀ ਉਦੋਂ ਵੱਧ ਐਵਰੇਜ ਆ। ਅੱਜ ਪੰਜਾਬ ਦੇ ਕਿਸੇ ਫਾਰਮਰ ਕੋਲ ਤਿੰਨ ਸੌ ਪੰਜ ਦਿਨ ਦਾ ਨੌ ਹਜ਼ਾਰ ਲੀਟਰ ਤੋਂ ਘੱਟ ਦੁੱਧ ਨਹੀਂ ਹੈਗਾ ਜੀ, ਔਰ ਪੰਜਾਬ ਯੂਰਪ ਨੂੰ ਕ੍ਰਾਸ ਕਰ ਚੁੱਕਿਆ ਵਾ ਜੀ। ਬਸ ਤੁਹਾਡੀ ਨਿਗਾਹ ਸਵੱਲੀ ਚਾਹੀਦੀ ਹੈ ਸਰਕਾਰ ਦੀ, ਤੇ ਜੇ ਨਿਗਾਹ ਸਵੱਲੀ ਹੋ ਜੂਗੀ ਤੇ ਧੰਦਾ ਖੇਤੀਬਾੜੀ ਤੋਂ ਵੀ ਮੂਹਰੇ ਪਹਿਲੇ ਨੰਬਰ ਦਾ ਧੰਦਾ ਬਣ ਜੂਗਾ। ਪਰ ਇਹ ਸਰਕਾਰ ਦੀ ਜੇ ਇੱਧਰ ਨੂੰ ਨਿਗਾਹ ਹੋਊਗੀ, ਨਿਗਾਹ ਤੁਸੀਂ ਕਰਾਉਣੀ ਆ। ਇਸ ਕਰਕੇ ਮੇਰੀ ਬੇਨਤੀ ਹੈ ਜੀ, ਇਹਦੇ ਤੇ ਜ਼ਰੂਰ ਅੱਜ ਦੋ ਸ਼ਬਦ ਤੁਸੀਂ ਬੋਲਣੇ ਆ ਤੇ ਸਾਡੇ ਫਾਰਮਰਾਂ ਨਾਲ ਵਾਅਦਾ ਕਰਕੇ ਜਾਇਓ ਕਿ ਅਸੀਂ ਮਿਲਕ ਫੈਡ ਨੂੰ ਮਜ਼ਬੂਤ ਕਰਾਂਗੇ, ਧੰਦੇ ਨੂੰ ਮਜ਼ਬੂਤ ਕਰਾਂਗੇ ਜੀ। ਧੰਨਵਾਦ।
ਸਾਡੇ ਪ੍ਰਧਾਨ ਸਾਹਿਬ ਨੇ ਆਪਣੇ ਦਿਲ ਦੀ ਔਰ ਜੋ ਕਿਸਾਨ ਭਰਾਵਾਂ ਦੇ ਦਿਲ ਦੀ ਗੱਲ ਆ, ਉਹ ਮਿਨਿਸਟਰ ਸਾਹਿਬ ਦੇ ਸਾਹਮਣੇ ਰੱਖੀ ਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ। ਸੋ ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮਾਨਯੋਗ ਮਿਨਿਸਟਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆਪਣੇ ਸ਼ੁਭ ਵਿਚਾਰ ਦੋ ਮਿੰਟ ਲਈ ਜਿਹੜੇ ਆ ਸਾਡੇ ਕਿਸਾਨ ਵੀਰਾਂ ਨਾਲ ਸਾਂਝੇ ਕਰਨ, ਔਰ ਜਿਵੇਂ ਪ੍ਰਧਾਨ ਸਾਹਿਬ ਨੇ ਕਿਹਾ, ਉਹਨਾਂ ਗੱਲਾਂ ਦੇ ਉੱਤੇ ਗੌਰ ਕਰਕੇ ਸਾਡੇ ਕਿਸਾਨ ਵੀਰਾਂ ਨਾਲ ਕੁਝ ਵਾਅਦੇ ਕਰਨ। ਮਾਨਯੋਗ ਮਿਨਿਸਟਰ ਸਾਹਿਬ। ਮੈਂ ਮਾਨਯੋਗ ਮਿਨਿਸਟਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਦੋ ਮਿੰਟ ਲਈ ਆ ਕੇ ਆਪਣੇ ਵਿਚਾਰ ਸਾਡੇ ਕਿਸਾਨ ਵੀਰਾਂ ਨਾਲ ਸਾਂਝੇ ਕਰਨ।
ਅਠਾਰਵਾਂ ਡੇਅਰੀ ਐਕਸਪੋ, ਇਸ ਸਮੇਂ ਤੇ ਆਪਾਂ ਸਾਰੇ ਹੀ ਇਹਦੇ ਪ੍ਰਬੰਧਕ ਸੱਜਣ, ਕਿਸਾਨ ਭਰਾ ਔਰ ਅਧਿਕਾਰੀ ਸਾਹਿਬਾਨ, ਪ੍ਰਧਾਨ ਜੀ ਸਾਡੇ ਸਰਦਾਰ ਦਲਜੀਤ ਸਿੰਘ ਜੀ, ਪੰਜਾਬ ਡੇਅਰੀ ਡਿਵੈਲਪਮੈਂਟ ਦੇ ਡਾਇਰੈਕਟਰ ਕੁਲਦੀਪ ਸਿੰਘ ਜੀ ਜੱਸੋਵਾਲ ਸਾਹਿਬ, ਸਾਡੇ ਇੱਥੋਂ ਦੇ ਮਾਨਯੋਗ ਐਮਐਲਏ ਬੀਬੀ ਸਰਬਜੀਤ ਕੌਰ ਜੀ ਮਾਣੂਕੇ, ਸਾਡੇ ਮਾਨਯੋਗ ਇਸ ਧੰਦੇ ਦੀ ਜਿਹੜੀ ਦੇਖ ਰੇਖ ਜਿਹੜੀ ਸਾਡੀ ਯੂਨੀਵਰਸਿਟੀ ਹੈ ਉਸ ਦੇ ਵਾਈਸ ਚਾਂਸਲਰ ਜਤਿੰਦਰਪਾਲ ਸਿੰਘ ਜੀ ਗਿੱਲ ਸਾਹਿਬ, ਹੋਰ ਪਤਵੰਤੇ ਸੱਜਣ, ਕਿਸਾਨ ਭਰਾ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੀ ਵਾਰ ਵੀ ਤੁਹਾਡੇ ਵਿੱਚ ਇੱਥੇ ਹਾਜ਼ਰ ਹੋਇਆ ਸੀ। ਮੈਨੂੰ ਬਹੁਤ ਚੰਗਾ ਲੱਗਿਆ ਜਦੋਂ ਆਪਣੇ ਇਹ ਗਊਆਂ, ਉਦੋਂ ਦੱਸਿਆ ਗਿਆ ਸੀ ਕਿ ਪੌਣੇ ਦੋ ਮਣ ਦੁੱਧ ਗਾਵਾਂ ਨੇ ਕਈਆਂ ਨੇ ਦਿੱਤਾ ਹੈ, ਪਚਵੰਜਾ ਕਿਲੋ, ਉਸ ਤੋਂ ਬਾਅਦ ਸੱਤਰ ਕਿਲੋ ਸੀ। ਅੱਜ ਜਿਹੜੀ ਹੋਰ ਖੁਸ਼ੀ ਦੀ ਗੱਲ ਹੈ ਕਿ ਦੋ ਮਣ ਤੋਂ ਵੀ ਵੱਧ ਗਿਆ, ਦੋ ਸੇਰ। ਔਰ ਇਸ ਨੂੰ ਦੇਖ ਕੇ ਜੇ ਸਾਡੇ ਜਿਹੜੇ ਨੌਜਵਾਨ ਹੈ, ਇੱਕ ਤਾਂ ਪਤਾ ਨਹੀਂ ਸਾਨੂੰ ਪੜ੍ਹਾਈ ਦਾ ਇੱਕ ਹੋ ਗਿਆ ਵੀ ਨੌਕਰੀ ਹੋਣੀ ਚਾਹੀਦੀ ਹੈ। ਮੈਂ ਬੇਨਤੀ ਕਰੂੰਗਾ ਵੀ ਸਾਡੇ ਕੋਲ ਸਭ ਕੁਝ ਹੈ, ਇਹ ਨੌਕਰਸ਼ਾਹੀ ਨਾਲੋਂ ਜੇ ਤੁਸੀਂ ਆਪਣੇ ਕਾਰੋਬਾਰ ਨੂੰ ਵਧਾ ਲਓਗੇ ਤਾਂ ਆਮਦਨ ਵੀ ਬਹੁਤ ਸਾਰੀ ਹੋਊਗੀ, ਤੁਹਾਡੀ ਇੱਜ਼ਤ ਵੀ ਲੋਕਾਂ 'ਚ, ਤੁਹਾਨੂੰ ਥੋੜ੍ਹੀ ਜਿਹੀ ਆਜ਼ਾਦੀ ਵੀ ਹੋਊਗੀ। ਕੋਈ ਔਖਾ ਕੰਮ ਨਹੀਂ। ਆਹ ਹਰਪ੍ਰੀਤ ਹੋਰਾਂ ਨੂੰ ਅੱਜ ਦੇ ਦਿਨ ਦੀ ਬਹੁਤ ਵੱਡੀ ਮੁਬਾਰਕ ਹੈ, ਜਿਨ੍ਹਾਂ ਦੀ ਮਿਹਨਤ ਰੰਗ ਲਿਆਉਂਦੀ ਹੈ। ਜ਼ਰੂਰ ਮਿਹਨਤ ਤਾਂ ਕਰਨੀ ਪੈਂਦੀ ਹੈ, ਤੇ ਜਿਹੜੇ ਇਹਦੇ ਵਿੱਚ ਭਾਗ ਲੈ ਕੇ ਗਏ ਆ ਉਹਨਾਂ ਸਾਰੇ ਸੱਜਣਾਂ ਨੂੰ ਮੁਬਾਰਕ, ਤੇ ਜਿਹੜੇ ਜੇਤੂ ਹੋ ਕੇ ਨਿਕਲੇ ਆ ਉਹਨਾਂ ਨੂੰ ਉਦੋਂ ਵੱਡੀ ਮੁਬਾਰਕ ਹੈ। ਪਸ਼ੂ ਇੱਕ ਇਹੋ ਜਿਹਾ ਸਾਡੇ ਘਰ ਦਾ ਜੀ ਹੁੰਦਾ ਹੈ ਜਿਹਦੇ ਨਾਲ ਇੱਕ ਵਾਰੀ ਮੁਹੱਬਤ ਹੋ ਜੇ ਤਾਂ ਉਹ ਸਾਨੂੰ ਜ਼ਿਆਦਾ ਕਰਨ ਲੱਗ ਜਾਂਦਾ ਹੈ। ਤੇ ਸਾਡਾ ਜਿਹੜਾ ਅੱਜ ਦਾ ਜੀਵਨ ਹੈ ਉਹ ਬਹੁਤ ਜਿਹੜਾ ਮੁਸੀਬਤਾਂ ਭਰਿਆ ਜਾ ਹੋ ਗਿਆ, ਟੈਨਸ਼ਨਾਂ ਲਈ ਫਿਰਦੇ ਆ। ਜੇ ਅਸੀਂ ਪੰਜ ਦਸ ਪੰਦਰਾਂ ਮਿੰਟ ਕਿਸੇ ਵੀ ਜਾਨਵਰ ਕੋਲੇ ਜਾ ਕੇ ਖੜ ਕੇ ਉਹਦਾ ਹਾਲ ਚਾਲ ਪੁੱਛ ਲਈਏ, ਉਹਦੇ ਹੱਥ ਹੁੱਥ ਫੇਰ ਲਈਏ, ਤਾਂ ਸਾਡੀ ਆਪਦੀ ਟੈਨਸ਼ਨ ਘਟ ਜਾਂਦੀ ਹੈ, ਉਹ ਤਾਂ ਸਾਨੂੰ ਮੋਹ ਕਰਨ ਲੱਗ ਹੀ ਜਾਂਦਾ। ਪ੍ਰਧਾਨ ਜੀ ਹੋਰਾਂ ਨੇ ਕਾਫੀ ਗੱਲਾਂ ਪੇਚ ਕਾਫੀ ਕੱਸਤੇ ਸਰਕਾਰ ਤੇ। ਸਰਕਾਰ ਤੁਹਾਡੀ ਹੁੰਦੀ ਹੈ, ਸਰਕਾਰ ਲੋਕਾਂ ਨੇ ਬਣਾਉਣੀ ਹੁੰਦੀ ਹੈ। ਜੇ ਤੁਸੀਂ ਬਣਾਇਆ ਤਾਂ ਅਸੀਂ ਆ ਗਏ ਹਾਂ, ਨਹੀਂ ਪਹਿਲਾਂ ਕਈ ਹੋਰ ਹੋਇਆ ਕਰਦੇ ਸੀ। ਔਰ ਇਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਸਾਡਾ ਫਰਜ਼ ਹੈ, ਭੱਜਣਾ ਨਹੀਂ ਚਾਹੀਦਾ। ਠੀਕ ਹੈ, ਲੰਮੇ ਸਮੇਂ ਤੋਂ ਜਿਹੜੀਆਂ ਗੱਲਾਂ, ਜਿਹੜੀ ਜੰਗਾਲ ਖਾਈ ਖਾਧੀ ਇੰਗਲੈਂਡ ਦਾ ਨਾ ਪ੍ਰਧਾਨ ਜੀ, ਉਹਨੂੰ ਹੱਥ ਵੀ ਡਰ ਕੇ ਲਾਈਦਾ ਵੀ ਕਿਤੇ ਟੁੱਟ ਨਾ ਜਾਵੇ। ਸਾਨੂੰ ਤਾਂ ਇਹ ਖਤਰਾ ਹੋਇਆ ਪਿਆ, ਜਿੰਨਾ ਕੁਝ ਵਿਗੜਿਆ ਪਿਆ ਉਹਨੂੰ ਹੌਲੀ ਹੌਲੀ ਠੀਕ ਕਰਨ ਦੀ ਕੋਸ਼ਿਸ਼ ਕਰਦੇ ਆ। ਆਪਣੀਆਂ ਹੀ ਜਿਹੜੀਆਂ ਸੁਸਾਇਟੀਆਂ, ਕਮੇਟੀਆਂ, ਠੀਕ ਹੈ, ਸਿਆਸਤ ਹੋ ਜਾਂਦੀ ਹੈ, ਉਹ ਸਿਆਸਤ ਨੂੰ ਤੁਸੀਂ ਆਪਣੇ ਹੱਥ, ਸਿਆਸਤ ਕੋਈ ਮਾੜੀ ਚੀਜ਼ ਨਹੀਂ ਜੇ ਲੋਕ ਪੱਖੀ ਕਰਨੀ ਹੋਵੇ ਤਾਂ। ਜੇ ਉਹ ਲੋਕ ਜਿਹੜੇ ਸਾਡੇ ਚੁਣੇ ਜਾਣ, ਬਣ ਜਾਣ, ਜਿਹੜੇ ਸਾਡੇ ਮੈਂਬਰ ਬਣਨ, ਸਾਡੇ ਡਾਇਰੈਕਟਰ ਬਣਨ, ਸਾਡੇ ਚੇਅਰਮੈਨ ਬਣਨ, ਉਸ ਗੱਲ ਨੂੰ ਸੰਭਾਲਣ, ਉਹ ਸਾਡੇ ਵਿੱਚੋਂ ਹੋਣ, ਤੁਹਾਡੇ ਉਤਪਾਦਕ ਹੋਣ, ਔਰ ਉਹਨਾਂ ਨੂੰ ਇਸ ਧੰਦੇ ਨਾਲ ਮੋਹ ਵੀ ਜ਼ਰੂਰ ਹੋਣਾ ਚਾਹੀਦਾ। ਮੈਂ ਤੁਸੀਂ ਕਦੇ ਵੀ ਕਦੇ ਯਾਦ ਕੀਤਾ, ਕੋਈ ਵੀ ਤੁਸੀਂ ਮੇਰੇ ਕੋਲੇ ਮੰਗ ਲੈ ਕੇ ਆਓਗੇ ਤਾਂ ਮੈਂ ਪਿੱਛੇ ਨਹੀਂ ਹਟਦਾ, ਜੋ ਮੈਂ ਉਸ ਨੂੰ ਪੂਰਾ ਕਰ ਸਕਦਾ ਹੋਵਾਂ ਜਾਂ ਮੈਂ ਤੁਹਾਡਾ ਸਹਿਯੋਗ ਕਰ ਸਕਦਾ ਹਾਂ। ਠੀਕ ਹੈ, ਸਾਰੀਆਂ ਥਾਵਾਂ ਤੇ ਰੌਲਾ ਐਮ ਐਸ ਪੀ ਦਾ, ਇੱਥੇ ਦੁੱਧ ਦਾ ਵੀ ਹੈ, ਫਸਲਾਂ ਦਾ ਵੀ ਹੈ। ਮਹਿਕਮੇ ਕੁਦਰਤੀ ਮੇਰੇ ਕੋਲੇ ਹੋ ਗਏ, ਖੇਤੀਬਾੜੀ ਵੀ ਮੇਰੇ ਕੋਲੇ ਆ ਗਿਆ ਤੇ ਪਸ਼ੂ ਪਾਲਣ ਵੀ ਆ ਗਿਆ। ਖੇਤੀਬਾੜੀ ਦਾ ਕੋਈ ਇੱਕ ਥਾਂ ਤੇ ਆ ਕੇ ਖੜੋਤ ਹੋ ਗਈ। ਅਸੀਂ ਸੌ ਮਣ ਦੇ ਨੇੜੇ ਝੋਨਾ ਲੈ ਗਏ ਆ, ਸੱਠ ਪੈਂਹਠ ਮਣ ਦੇ ਕਣਕ, ਪਰ ਜੇ ਸਾਰੀ ਗੱਲ ਉਹਨਾਂ ਨੂੰ ਰਲ ਮਿਲਾ ਕੇ ਬਣਾਉਣੇ ਆ ਤਾਂ ਲੱਖ ਰੁਪਈਆ ਮਸਾਂ ਬਚ ਸਕਦਾ ਤੇ ਇੰਨੀ ਹਰਕਤ ਦਾ ਝਾੜ ਹੋ ਨਹੀਂ ਸਕਦਾ।